ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਮਾ ਕਲਾਂ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਤੇ ਡਾਕਟਰ ਜਤਿੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਇੱਕ ਚੰਗੇ ਦੁੱਧ ਵਾਲੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਕੱਦ ਕਾਠ ਦੀ ਜੇ ਆਪਾਂ ਗੱਲ ਕਰੀਏ, ਫੁੱਲ ਕੱਦ ਕਾਠ ਆ, ਸਿਹਤ ਪੱਖੋਂ ਸੋਹਣੀ ਹੈ, ਸਿੰਗ ਵੀ ਮਿੱਤਰੋ ਸੋਹਣੇ ਆ ਤੇ ਥਣ ਲੇਵੇ ਦੀ ਸਾਫ਼ ਹੈ। ਹਜੇ ਦਿਨ ਮਿੱਤਰੋ ਕਾਫੀ ਰਹਿੰਦੇ ਨੇ ਸੂਣ ਦੇ ਵਿੱਚ। ਹਵਾਨਾ ਹਜੇ ਇਹਨੇ ਬਣਾਉਣਾ ਸਟਾਰਟ ਹੀ ਕੀਤਾ। ਪੂਰੀ ਤਾਂ ਜਿਹੜੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਥੋੜਾ ਜਿਹਾ ਜਗ੍ਹਾ ਭੀੜੀ ਹੋਣ ਕਰਕੇ ਆਪਾਂ ਮਿੱਤਰੋ ਥੋੜਾ ਜਿਹਾ ਤੋਰ ਕੇ ਦਿਖਾਵਾਂਗੇ ਤੇ ਫਿਰ ਆਪਾਂ ਗੱਲ ਕਰਦੇ ਹਾਂ ਵੀ ਕੱਦ ਕਾਠ ਦੀ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ ਤੇ ਹਜੇ ਤਿਆਰ ਹੋਣ ਲੱਗੀ ਹੈ ਤੇ ਦਿਨ ਹਫਤਾ 10 ਦਿਨ ਬਾਕੀ ਹੈ। ਗੱਲਬਾਤ ਬਾਈ ਡਾਕਟਰ ਦੇ ਨਾਲ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਇਹਦੀ ਜੇ ਆਪਾਂ ਹੁਣ ਮੱਝ ਦੀ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਸੂੰਦੀ ਆ ਇਹ?
ਇਹ ਤੀਜਾ ਸੂਆ ਸੂੰਦੀ ਹੈ, ਦੋ ਸੂਏ ਸਾਡੇ ਕੋਲ ਸੂਈ ਆ ਉਹ।
ਦੋ ਸੂਏ ਸੂਈ ਵੀ ਆ, ਤੀਜਾ ਸੂਆ।
ਹਾਂ, ਤੀਜਾ ਸੂਆ ਸੂੰਦੀ ਹੈ।
ਕਿੰਨੇ ਕੁ ਦਿਨ ਰਹਿੰਦੇ ਆ?
ਇਹਦੇ ਦਿਨ ਦੇ 8 ਤਰੀਕ ਨੂੰ ਦਿਨ ਪੂਰੇ ਹੁੰਦੇ ਨੇ।
8 ਤਰੀਕ ਨੂੰ, ਮਤਲਬ ਵੀ 4 ਕੁ ਦਿਨ ਇਹ ਪਏ ਆ, 5-4 ਦਿਨ ਉੱਤੇ ਲੈ ਜਾਊ ਹਨਾ, 8-9 ਦਿਨ ਲੈ ਜਾਊ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, 8-9 ਦਿਨ ਲਊਗੀ।
ਦੁੱਧ ਕਿੰਨਾ ਕੱਢਿਆ ਜੀ ਇਹਨੇ?
ਇਹਦੇ 16 ਲੀਟਰ ਦੇ ਨੇੜੇ ਦੇ, 15-16 ਲੀਟਰ ਸੀਗਾ ਜੀ। ਹਾਂ ਹਾਂ।
15-16 ਲੀਟਰ। ਟੀਕਾ ਕੁਛ ਜ਼ਿਆਦਾ ਕਿਹੜਾ ਲੱਗਿਆ?
ਠੀਕ ਹੈ, ਇਹ 1000 ਰੁਪਇਆ ਟੀਕਾ ਲਾਇਆ ਸੀ ਉਹਨਾਂ ਨੇ, ਪਰਚੀ ਗੁੰਮ ਗਈ ਹਾਂ।
ਠੀਕ ਹੈ, ਓਕੇ। ਟੀਕਾ ਬਾਈ ਕਹਿੰਦਾ ਵੀ ਗੁੰਮ ਹੋ ਗਿਆ, 1000 ਕੁ ਰੁਪਈਆ ਲਿਆ ਸੀ ਡਾਕਟਰ ਨੇ, ਟੀਕਾ ਲਾਇਆ ਸੀ। ਟੀਕਾ ਜਿਹੜਾ 1000 ਰੁਪਈਏ ਦਾ ਮਿੱਤਰੋ ਲਾਉਂਦਾ ਤਾਂ ਤਕਰੀਬਨ ਚੰਗਿਆਂ 'ਚੋਂ ਲਾਇਆ ਹੋਣਾ।
ਪਤਾ
ਫਿਰ ਆਪਾਂ ਗੱਲ ਕਰਦੇ ਹਾਂ, ਬੇਲ ਚੰਗੀ ਆ, ਕੱਦ ਕਾਠ ਚੰਗਾ, ਪਰ ਜਗ੍ਹਾ ਥੋੜੀ ਹੋਣ ਕਰਕੇ ਆਪਾਂ ਤੁਹਾਨੂੰ ਘੱਟ ਹੀ ਤੋਰ ਕੇ ਦਿਖਾਵਾਂਗੇ। ਤੇ ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਚੰਗਾ ਸੋਹਣਾ ਥਣ ਹੈ। ਸੂਣ ਦੇ ਹਫਤਾ 10 ਦਿਨ ਮਿੱਤਰੋ ਬਾਕੀ ਹੈ। ਤੇ ਇੱਕ ਵਾਰੀ ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ। ਆਹ ਪੱਲੜ ਚੱਕ ਦਿਓ ਮਾੜਾ, ਹਨਾ। ਸੋ ਦੋਸਤੋ, ਇਹ ਘਰੇਲੂ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਤੇ ਜੇਕਰ ਕਿਸੇ ਵੀ ਭਰਾ ਨੂੰ ਚੰਗੇ ਦੁੱਧ ਵਾਲੀ ਮੱਝ ਦੀ ਲੋੜ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਤੇ ਹਜੇ ਹਵਾਨਾ ਮਿੱਤਰੋ ਬਣਾਉਣਾ ਇਹਨੇ ਸਟਾਰਟ ਹੀ ਕੀਤਾ ਤੇ ਕੱਦ ਕਾਠ ਸਿਹਤ ਪੱਖੋਂ ਫੇਰ ਆਪਾਂ ਕਹਿੰਦੇ ਵੀ ਚੰਗੀਆਂ ਮੱਝਾਂ ਦੇ ਵਿੱਚੋਂ ਆਉਂਦੀ ਆ। ਮੋੜ ਲਓ ਜੀ, ਹੌਲੀ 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 ਥੋੜ੍ਹਾ। ਬੰਦ ਜੀ, ਬੰਦ। ਚੰਗੀ ਸੰਮੀ ਵੀ ਹੈ, ਚੰਗੀ ਫੇਰ ਆਪਾਂ ਕਹਿੰਦੇ ਵੀ ਸਿਹਤ ਹੈ ਤੇ ਪਰ ਜਗ੍ਹਾ ਥੋੜੀ ਹੋਣ ਕਰਕੇ ਮਿੱਤਰੋ ਇੱਕ ਥਾਂ ਹੀ ਖੜਦੀਆਂ ਨੇ, ਤਾਂ ਕਰਕੇ ਥੋੜਾ ਜਿਹਾ ਮਿੱਤਰੋ ਜਿਹੜਾ ਇਹਦਾ ਰੰਗ ਹੈ ਤਾਂਬੇ ਰੰਗਾ ਹੋਇਆ ਵਾ। ਜਦੋਂ 10 ਦਿਨ ਧੁੱਪ ਲੱਗ ਗਈ ਤਾਂ ਮਿੱਤਰੋ ਇਹਨੇ ਕਾਲੀ ਹੋ ਜਾਣਾ, ਕਿਉਂਕਿ ਆਪਣਾ ਫਰਜ਼ ਬਣਦਾ। ਕਈ ਭਰਾ ਕਹਿ ਦੇਣਗੇ ਵੀਡੀਓ ਦੇ ਵਿੱਚ ਵੀ ਇਹ ਰੰਗ ਕਿਵੇਂ ਆ, ਕਿਉਂਕਿ ਇਹ ਇੱਕ ਥਾਂ ਹੀ ਪਸ਼ੂ ਖੜਦੇ ਨੇ, ਉਹਦੇ ਕਰਕੇ ਜਿਹੜਾ ਇਹਦਾ ਰੰਗ ਆ ਤਾਂਬੇ ਰੰਗਾ ਹੋਇਆ ਵਾ। ਸੋ ਇਹਨੂੰ ਧੁੱਪ ਦੀ ਥੋੜੀ ਜਿਹੀ ਘਾਟ ਹੋਣ ਕਰਕੇ ਇਹ ਜਿਹੜਾ ਚਮੜੀ ਦਾ ਰੰਗ ਬਦਲਿਆ ਵਾ ਤੇ ਪਤਲੇ ਪਿੰਡੇ ਦੀ ਆ। ਦੁੱਧ ਆਪਾਂ ਕਹਿੰਦੇ ਆ ਵੀ ਐਤਕੀ ਵਾਰ ਫੇਰ ਬਹੁਤ ਚੰਗਾ ਕੱਢਣ ਦੀ ਉਮੀਦ ਹੈ। ਤੇ ਮੁੱਲ ਕੀ ਕਰਤਾ ਜੀ?
ਮੁੱਲ ਜੀ ਡੇਢ।
ਡੇਢ ਮਾਨਦਾਨ।
ਮਾਨਦਾਨ ਕਰ ਦਾਂਗੇ ਤੁਹਾਨੂੰ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ।
90414।
90414।
65500।
65500, 90414 65500 ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਡਾਕਟਰ ਜਤਿੰਦਰ ਤੇ ਪਿੰਡ ਸੇਮਾ ਕਲਾਂ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਸੋ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ ਕਰਦੇ ਆ। ਚੰਗਾ ਫੇਰ ਆਪਾਂ ਕਹਿੰਦੇ ਵੀ ਬਹੁਤ ਸੋਹਣਾ ਥਣ ਆ, ਹਜੇ ਹਫਤਾ 10 ਦਿਨ ਸੂਣ ਦੇ ਵਿੱਚ ਬਾਕੀ ਹੈ। ਸੋ ਮਿਹਰਬਾਨੀ।